ਮੈਡਮ ਤੁਸੀਂ ਕਹਿੰਦੇ ਸੀ ਜਵਾਕਾਂ ਦੀ ਮੀਟਿੰਗ ਚ ਆਉਣਾ ਹੀ ਪਊਗਾ। ਹਾਂਜੀ ਹਾਂਜੀ ਬਿਲਕੁਲ ਤੁਹਾਨੂੰ ਆਉਣਾ ਹੀ ਪੈਣਾ ਸੀ। ਆ ਗਿਆ ਮੈਂ। ਦੱਸੋ ਸਾਡੇ ਜਵਾਕਾਂ ਦਾ ਕੀ ਰਿਜ਼ਲਟ ਆ? ਰਿਜ਼ਲਟ ਤਾਂ ਇਸ ਵਾਰ ਦੋਨਾਂ ਦਾ ਬਹੁਤ ਮਾੜਾ ਆਇਆ ਵਾ। ਆਹ ਵੇਖ ਲਓ। 40% ਮਾਰਕਸ ਹੀ ਆਇਆ ਦੋਨਾਂ ਦੇ। ਪਰ ਕਿਉਂ? ਇਸ ਵਾਰ ਮੇਰੇ ਜਵਾਕਾਂ ਦੇ ਇੰਨੇ ਘੱਟ ਨੰਬਰ ਕਿਉਂ ਆਏ ਆ? ਨੰਬਰ ਤਾਂ ਇਹਨਾਂ ਦੇ ਆਪੇ ਘੱਟ ਆਉਣੇ ਆ। ਨਾ ਤਾਂ ਪੜ੍ਹਾਈ ਵੱਲ ਧਿਆਨ ਹੀ ਦਿੰਦੇ ਆ, ਨਾ ਤੁਸੀਂ ਇਹਨਾਂ ਨੂੰ ਪੜ੍ਹਾਉਂਦੇ ਆ। ਥੋੜਾ ਬਹੁਤ ਨਾ ਜਵਾਕਾਂ ਵੱਲ ਧਿਆਨ ਦੇ ਲਓ। ਇੰਨੇ ਵੱਡੇ ਸਕੂਲ ਚ ਲਾਉਣ ਦਾ ਕੀ ਫਾਇਦਾ ਜ ਸਾਰਾ ਦਿਨ ਖੇਤੀਬਾੜੀ ਦੇ ਕੰਮਾਂ 'ਚ ਲੱਗੇ ਰਹਿੰਨੇ ਆ ਮੈਂ ਸਾਰਾ ਦਿਨ ਖੇਤ ਕੰਮ ਕਰਦਾ ਤੇ ਉਹ ਸਾਰਾ ਦਿਨ ਘਰੇ ਕਦੇ ਕੱਪੜੇ ਤੋਲੇ ਕਦੇ ਦਿਹਾੜੀਆਂ ਦੀਆਂ ਰੋਟੀਆਂ ਲਾ ਲੀਆਂ ਕਦੇ ਝਾੜੂ ਪੋਚਾ ਕਰ ਲਿਆ ਉਹਦੇ ਤਾਂ ਘਰ ਦੇ ਕੰਮ ਨਹੀਂ ਨਿਪਟਦੇ ਸਾਡੇ ਕੋਲ ਜਵਾਕਾਂ ਨੂੰ ਪੜ੍ਹਾਉਣ ਦਾ ਟਾਈਮ ਕਿੱਥੇ ਆ ਦੇਖੋ ਆਪਦੇ ਖੇਤੀਬਾੜੀ ਦੇ ਚੱਕਰਾਂ 'ਚ ਨਾ ਜਵਾਕਾਂ ਨੂੰ ਨਾ ਭੁੱਲੋ ਜੇ ਤੁਸੀਂ ਇੰਨੇ ਜਿਆਦਾ ਬਿਜ਼ੀ ਹੈ ਨਾ ਕੋਈ ਵਧੀਆ ਟੀਚਰ ਲੱਭ ਕੇ ਇਹਨਾਂ ਨੂੰ ਟਿਊਸ਼ਨ ਲਾ ਦਿਓ ਆਪੇ ਪੜੀ ਜਾਣਗੇ ਕਿਉਂ ਮੈਡਮ ਜੀ ਅਸੀਂ ਆਪਦੇ ਜਵਾਕਾਂ ਨੂੰ ਟਿਊਸ਼ਨ ਤੇ ਕਿਉਂ ਲਈਏ ਕਿਉਂਕਿ ਭਾਈ ਸਾਹਿਬ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤੁਸੀਂ ਤਾਂ ਇਹਨਾਂ ਨੂੰ ਪੜਾ ਨਹੀਂ ਸਕਦੇ ਫਿਰ ਟਿਊਸ਼ਨ ਤੇ ਤਾਂ ਇਹਨਾਂ ਨੂੰ ਲਾਉਣਾ ਹੀ ਪਊਗਾ ਉੱਥੇ ਪੜਦਾ ਲੈਣਗੇ ਅੱਛਾ ਮਤਲਬ ਸਾਨੂੰ ਟਿਊਸ਼ਨ ਤੇ ਲਾਉਣਾ ਪਊਗਾ ਪੁੱਤ ਤੁਸੀਂ ਮੜੇ ਬਾਹਰ ਬੈਠੋ ਮੈਂ ਆਉਣਾ ਜਾਓ ਮੈਡਮ ਜੇ ਜਵਾਕਾਂ ਨੂੰ ਅਸੀਂ ਘਰ ਦੇ ਵਿੱਚ ਆਪ ਹੀ ਪੜਾਉਣਾ ਜਾਣ ਨੂੰ ਟਿਊਸ਼ਨ ਤੇ ਲਾਉਣਾ ਫਿਰ ਸਾਨੂੰ ਤੁਹਾਡੇ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਣ ਦਾ ਕੀ ਫਾਇਦਾ ਕੀ ਮਤਲਬ ਮਤਲਬ ਏ ਮੇਰੇ ਜਵਾਕ ਸਵੇਰੇ 8 ਵਜੇ ਤੋਂ ਲੈ ਕੇ ਦੁਪਹਿਰ ਦੇ 3 ਵਜੇ ਤੱਕ ਤੁਹਾਡੇ ਸਕੂਲ ਦੇ ਵਿੱਚ ਰਹਿੰਦੇ ਆ ਪੂਰੇ 7 ਘੰਟੇ ਬਾਕੀ ਟਾਈਮ ਦੇ ਵਿੱਚ ਉਹਨਾਂ ਨੇ ਸਕੂਲ ਦਾ ਕੰਮ ਵੀ ਕਰਨਾ ਆਂਦਾ ਰੋਟੀ ਵੀ ਖਾਣੀ ਹੁੰਦੀ ਆ ਫਿਰ ਉਹ ਸ਼ਾਮ ਨੂੰ ਜਵਾਕਾਂ ਦੇ ਨਾਲ ਬਾਹਰ ਖੇਡਣ ਵੀ ਜਾਂਦੇ ਆ ਉਹ ਇੰਨੇ ਕ ਟਾਈਮ ਦੇ ਵਿੱਚ ਕੀ ਕੀ ਕਰਨਗੇ ਜਦੋਂ 7 ਘੰਟੇ ਤੁਸੀਂ ਉਹਨਾਂ ਨੂੰ ਆਪਦੇ ਸਕੂਲ 'ਚ ਰੱਖ ਕੇ ਚੰਗੇ ਨੰਬਰ ਨਹੀਂ ਦਿਵਾ ਸਕਦੇ ਫਿਰ ਤੁਹਾਨੂੰ ਕੀ ਲੱਗਦਾ ਅਸੀਂ ਉਹਨਾਂ ਨੂੰ ਇੱਕ ਘੰਟਾ ਘਰ ਦੇ ਵਿੱਚ ਪੜਾ ਕੇ ਜਾਂ ਕੋਈ ਟਿਊਸ਼ਨ ਟੀਚਰ ਉਹਨਾਂ ਨੂੰ ਇੱਕ ਘੰਟਾ ਪੜਾ ਕੇ ਉਹਨਾਂ ਨੂੰ ਟੌਪ ਕਰਾ ਦੂਗਾ ਦੇਖੋ ਮੇਰਾ ਮਤਲਬ ਉਹ ਨਹੀਂ ਸੀ ਉਹ ਤੁਹਾਡਾ ਜੋ ਵੀ ਮਤਲਬ ਹੈ ਨਾ ਤੁਸੀਂ ਮੈਨੂੰ ਚੰਗੀ ਤਰ੍ਹਾਂ ਦੱਸਤਾ ਵੀ ਆਪਦੇ ਖੇਤੀਬਾੜੀ ਦੇ ਚੱਕਰ 'ਚ ਆਪਦੇ ਜਵਾਕਾਂ ਨੂੰ ਨਾ ਭੁੱਲ ਜਿਓ ਉਹ ਜੇ ਅਸੀਂ ਖੇਤੀ ਛੱਡਤੀ ਨਾ ਆ ਤੁਹਾਡੇ ਮਹਿੰਗੇ ਸਕੂਲ ਦੀ ਫੀਸ ਕਿੱਥੋਂ ਭਰਾਂਗੇ ਅਸੀਂ ਤੁਹਾਡੇ ਸਕੂਲ ਦੀ ਫੀਸ ਹੀ ਨਹੀਂ ਜ਼ਿਆਦੇ ਆ ਅਸੀਂ ਲੱਖਾਂ ਰੁਪਏ ਤੁਹਾਨੂੰ ਦਿੰਨੇ ਆ ਤੁਹਾਡੀ ਫੀਸ ਦੇ ਚੱਕਰ 'ਚ ਮੈਂ ਤੇ ਮੇਰੇ ਘਰ ਵਾਲੇ ਦਿਨ ਰਾਤ ਨਹੀਂ ਸੌਂਦੇ ਸਾਰਾ ਦਿਨ ਖੇਤੀ ਬਾੜੀ ਦੇ ਕੰਮਾਂ 'ਚ ਲੱਗੇ ਰਹਿਨੇ ਆ ਵੀ ਆਪਦੇ ਜਵਾਕਾਂ ਦੀ ਫੀਸ ਜੋ ਕੇ ਪੈਸੇ ਇਕੱਠੇ ਕਰ ਲਈਏ ਫਿਰ ਤੁਸੀਂ ਕਹਿੰਦੇ ਆ ਤੁਹਾਨੂੰ ਵਰਦੀ ਵੀ ਸਾਡੇ ਸਕੂਲ 'ਚੋਂ ਲੈਣੀ ਪਊਗੀ ਕਿਤਾਬਾਂ ਵੀ ਸਾਡੇ ਸਕੂਲ 'ਚੋਂ ਲੈਣੀਆਂ ਪੈਣਗੀਆਂ ਉਹ ਜਦੋਂ ਸਭ ਕੁਝ ਤੁਹਾਡੇ ਸਕੂਲ 'ਚੋਂ ਹੀ ਲੈਣਾ ਫਿਰ ਅਸੀਂ ਜਵਾਕਾਂ ਬਾਹਰਲੇ ਟੀਚਰ ਕੋਲ ਟਿਊਸ਼ਨ ਤੇ ਕਿਉਂ ਵੇਚੀਏ ਪੜ੍ਹਾਈ ਵੀ ਤਾਂ ਐਸੇ ਸਕੂਲ 'ਚ ਹੀ ਹੋਊਗੀ ਅਸੀਂ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਤੁਹਾਨੂੰ ਦਿੰਨੇ ਆ ਪਰ ਫਿਰ ਵੀ ਮੇਰੇ ਆਂਟੀ ਗਵਾਂਟੀ ਮੈਨੂੰ ਇਹ ਟੀਚਰਾਂ ਕਰੀ ਜਾਂਦੇ ਆ ਤੇਰਾ ਜਵਾਕ ਉਹ ਸਕੂਲ 'ਚ ਕਾਮਯਾਬ ਨਹੀਂ ਹੋਣਾ ਉਹਨੂੰ ਹੋਰ ਵੱਡੇ ਸਕੂਲ 'ਚ ਪਾ ਉੱਥੇ ਤੇਰਾ ਜ ਸਾਡੇ ਵਰਗਾ ਮਿਡਲ ਕਲਾਸ ਦੇਖੋ ਮੈਡਮ ਨਾ ਤਾਂ ਅਸੀਂ ਜਵਾਕਾਂ ਨੂੰ ਘਰੇ ਆਪ ਪੜਾਉਣਾ ਤੇ ਨਾ ਹੀ ਅਸੀਂ ਕਿਸੇ ਬਗਾਨੇ ਟੀਚਰ ਕੋਲ ਉਹਨਾਂ ਨੂੰ ਟਿਊਸ਼ਨ ਭੇਜਣਾ ਅਸੀਂ ਐਡਮਿਸ਼ਨ ਵੀ ਤੁਹਾਡੇ ਸਕੂਲ 'ਚ ਹੀ ਕਰਾਈ ਆ ਲੱਖਾਂ ਰੁਪਏ ਫੀਸ ਵੀ ਤੁਹਾਨੂੰ ਹੀ ਦਿੱਤੀ ਆ ਜੇ ਅਗਲੀ ਵਾਰ ਮੇਰੇ ਜਵਾਕਾਂ ਨੂੰ 7 ਘੰਟੇ ਤੁਹਾਡੇ ਸਕੂਲ 'ਚ ਪੜ੍ਹਨ ਤੋਂ ਬਾਅਦ ਵੀ ਚੰਗੇ ਨੰਬਰ ਨਾ ਨਾ ਆਏ ਤਾਂ ਮੈਂ ਪੂਰੀ ਪਬਲਿਕ ਦੇ ਸਾਹਮਣੇ ਤੁਹਾਨੂੰ ਸਵਾਲ ਕਰੂੰਗਾ ਵੀ ਤੁਸੀਂ ਪ੍ਰਾਈਵੇਟ ਸਕੂਲਾਂ ਵਾਲੇ ਫੀਸ ਕਿਸ ਗੱਲ ਦੀ ਲੈਨੇ ਆ ਜੇ ਸਾਡੇ ਜਵਾਕਾਂ ਨੂੰ ਪੜ੍ਹਾਈ ਨਹੀਂ ਸਕਦੇ